ਕਿੰਨੀ ਡਿਮਾਂਡ ਹੈ ਇਹਦੀ?
ਇਹਦੇ ਨੀਚੇ ਦੁੱਧ ਹੈਗਾ ਜੀ ਆਪਣਾ 8, 8.5 ਕਿਲੋ ਦੁੱਧ ਹੈਗਾ ਇਹਦੇ ਨੀਚੇ।
ਦੋ ਟਾਈਮ ਦਾ?
ਦੋਨੇ ਟਾਈਮ ਦਾ 8, 8.5 ਕਿਲੋ ਦੁੱਧ ਹੈ ਜੀ ਇਹਦੇ ਨੀਚੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਲੱਗੇ ਹੋਏ ਆ ਧਾਰਾਂ ਚੋਣ ਤੇ ਚੱਲੇ ਆਂ ਜੀ ਇੱਧਰ ਮਨਦੀਪ, ਚੱਲੇ ਆਂ ਜੀ, ਗੰਡਾਸੇ ਦਿੱਤੇ ਹੋਏ ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ। ਤੇ ਮੈਂ ਤੇ ਬਾਜ ਚੱਲੇ ਆਂ ਜੀ ਦੁਕਾਨਾਂ ਪਰ ਨੂੰ, ਗੰਡਾਸੇ ਤਿੱਖੇ ਕਰਾਉਣੇ ਦਿੱਤੇ ਵੇ ਆ ਮਸ਼ੀਨ ਵਾਲੇ, ਟੋਕੇ ਵਾਲੀ ਮਸ਼ੀਨ ਵਾਲੇ। ਉਹ ਲੈ ਕੇ ਆਉਣੇ ਆ, ਫਿਰ ਉਹ ਕਸੂਗੇ, ਫਿਰ ਕੱਖ ਲੈ ਕੇ ਆਉਣੇ ਵੱਢ ਕੇ, ਫਿਰ ਕੱਖਾ ਕਰਨਾ। ਅੱਜ ਸਵੇਰੇ ਗੰਡਾਸੇ ਖੋਲ੍ਹਣ 'ਚ ਬਹੁਤ ਟਾਈਮ ਲੱਗ ਗਿਆ, ਨਟ ਬਹੁਤ ਔਖੇ ਫਸ ਗਏ ਤੇ ਨਟ ਵਿੱਚ। ਸਤਿ ਸ਼੍ਰੀ ਅਕਾਲ ਕਰ ਦਿਓ ਜੀ।
ਸਤਿ ਸ਼੍ਰੀ ਅਕਾਲ ਕਰ ਦਿਓ ਜੀ ਸਾਰੇ।
ਹੱਥ ਜੋੜ ਕੇ ਪੁੱਤ।
ਆ ਦੇਖੋ ਜੀ, ਬਾਜ ਨੇ ਸੱਟ ਖਾਧੀ ਅੱਜ, ਅੱਖ ਸਜਾਈ ਹੈ ਗਿਰ ਕੇ।
ਦੁਖਦੀ ਹੋਣੀ ਹੈ।
ਦੁਖਦੀ ਹੈ ਗਿਰ ਕੇ। ਬਈ ਅਗਲਾਈ ਉਹ ਬਹੁਤ ਕਰਦਾ ਮੁੰਡਾ।
ਨਜ਼ਾਰੇ ਵੀ ਤਾਂ ਲੱਤੇ ਫਿਰ ਸੱਟ ਮਰਾ ਕੇ।
ਅਗਲਾਈ ਉਹ ਬਹੁਤ ਕਰਦਾ ਮੁੰਡਾ।
ਅੱਜ ਤੇਰਾ ਫਰੈਂਡ ਗਿਆ ਆਪਣੇ ਘਰ ਨੂੰ?
ਆਪਣਾ ਫਰੈਂਡ ਗਿਆ ਤੇਰਾ।
ਕੀਰਤ ਗਿਆ ਆਪਣੇ ਘਰ ਨੂੰ।
ਚੱਲ ਕੋਈ ਨੀ।
ਚੱਲ ਤੂੰ ਜਾਈਂ।
ਚਲੋ ਜੀ, ਆਪਾਂ ਚੱਲੀਏ ਜੀ ਮੱਝਾਂ ਵੱਲ ਨੂੰ। ਤੇ ਮੈਂ ਲੱਗੀ ਹੋਈ ਹਾਂ ਮੱਝਾਂ ਚੋਣ ਤੇ ਮਨਦੀਪ ਨੂੰ ਆਪਣਾ ਗਏ ਆ ਜੀ ਆਪਣਾ ਦੁਕਾਨਾਂ ਤੇ। ਚਲੋ ਜੀ, ਆਪਾਂ ਚੱਲਦੇ ਹਾਂ। ਮਨਦੀਪ ਲੱਗੇ ਵੇ ਆਪਣਾ ਕੰਮ ਕਰਨ। ਮਨਦੀਪ ਨੇ ਤਾਂ ਆਪਣਾ ਨਿਬੇੜ ਤਿਆ ਅੰਦਰ ਦਾ। ਮਨਦੀਪ ਵੀ ਅੱਜ ਲੇਟ ਹੈ ਕੰਮ ਨੂੰ, ਕਿਉਂਕਿ ਮਨਦੀਪ ਨੇ ਗੰਡਾਸੇ ਗੰਡੂਸੇ ਕਸੇ ਆ ਨਾ ਇਹਦੇ, ਤਾਂ ਕਰਕੇ। ਤੇ ਚਲੋ ਜੀ।
ਉਹ ਤੂੰ ਉਹ ਕਹਿੰਦੀ ਮੈਂ
ਉਹ ਤਾਂ ਮੈਂ ਉਹ ਲੱਗੀ ਆਂ ਕਰਨ। ਆਪਾਂ ਨੇ ਨਾ ਜੀ ਇੱਕ ਨਾ ਮੱਝ ਵੇਚਣੀ ਹੈ ਜੀ, ਆਹ ਵਾਲੀ, ਆਹ ਜਿਹੜੀ ਮੂਹਰੇ ਖੜੀ ਆ, ਇਹ ਮੱਝ ਵੇਚਣੀ ਆ ਆਪਾਂ ਨੇ।
ਕਿੰਨੀ ਡਿਮਾਂਡ ਹੈ ਇਹਦੀ?
ਇਹਦੇ ਨੀਚੇ ਦੁੱਧ ਹੈਗਾ ਜੀ ਆਪਣਾ 8, 8.5 ਕਿਲੋ ਦੁੱਧ ਹੈਗਾ ਇਹਦੇ ਨੀਚੇ।
ਦੋ ਟਾਈਮ ਦਾ?
ਦੋਨੇ ਟਾਈਮ ਦਾ 8, 8.5 ਕਿਲੋ ਦੁੱਧ ਹੈ ਜੀ ਇਹਦੇ ਨੀਚੇ।
ਹਾਂ।
ਤੇ ਆਪਾਂ ਨੇ ਇਹਨੂੰ ਵੇਚਣਾ ਹੈ, ਤੇ ਜਿਹਨੇ ਵੀ ਕਿਸੇ ਨੇ ਮੇਰੇ ਵੀਰ ਭਾਈ ਨੇ ਲੈਣੀ ਹੋਵੇ ਤਾਂ
ਮੈਸੇਜ ਕਰ ਲਓਗੇ।
ਹਾਂ, ਮੈਸੇਜ ਕਰ ਲਿਓ ਤੇ ਆਣ ਕੇ ਦੇਖ ਜਿਓ ਤੁਸੀਂ। ਬਾਕੀ ਅਸੀਂ ਜਿਵੇਂ ਵੀ ਹੋਇਆ ਤੁਹਾਨੂੰ ਰੇਟ ਆਪਾਂ ਇਹਦਾ।
ਫਿਰ ਵੀ ਤੇਰੀ ਡਿਮਾਂਡ ਕਿੰਨੀ ਕੁ ਦੱਸ ਦੇ।
ਮੇਰੀ ਡਿਮਾਂਡ ਹੈਗੀ ਹੈ ਜੀ ਆਪਣੀ, ਲੈ, ਤੇ ਆਪਣੀ ਹੈਗਾ 70 ਦੇ ਨੇੜੇ ਹੈ ਜੀ ਆਪਣੀ ਡਿਮਾਂਡ, 70,000। ਬਾਕੀ ਅਸੀਂ ਆਇਆ ਵਿਆਂ ਦਾ ਫੁੱਲ ਮਾਣ ਤਾਣ ਕਰ ਦੂੰਗੀ।
ਤੇ
ਜੇ ਵੀਡੀਓ ਦੇਖ ਕੇ ਆਉਂਗੇ ਕਿ ਹੈਂ, ਫਿਰ ਤੁਹਾਨੂੰ 5000 ਲੈਸ।
ਜੇ ਵੀਡੀਓ ਦੇਖ ਕੇ ਭਾਈ ਤੁਸੀਂ ਆਏ ਤਾਂ ਤੁਹਾਨੂੰ 2-4 ਹਜ਼ਾਰ ਰੁਪਈਆ ਆਪਾਂ ਵਿੱਚ ਤੋਂ ਲੈਸ ਕਰ ਦੂੰਗੀ।
ਲੈਸ ਕਰ ਦੂੰਗੇ ਕਿ ਮਨਦੀਪ ਨੂੰ ਗਿਫਟ ਕਰ ਦੂੰਗੇ?
ਮਨਦੀਪ ਨੂੰ ਕਾਹਤੋਂ ਗਿਫਟ ਕਰ ਦੂੰਗੀ? ਮੱਝ ਤਾਂ ਮੈਂ ਵੇਚਣੀ ਹੈ, ਮੱਝ ਹੈ ਵੀ ਮੇਰੀ, ਵੇਚਣੀ ਵੀ ਮੈਂ।
ਆਹੋ, ਕੱਖ ਹੁਣ ਅੱਜ ਤਾਂ ਹੀ ਲੈ ਕੇ ਆਉਣੇ ਵੱਢ ਕੇ।
ਮੈਂ ਹੀ ਲੈ ਕੇ ਆਉਣੇ ਅੱਜ ਕੱਖ ਵੱਢ ਕੇ।
ਬਸ ਠੀਕ ਹੈ ਜੀ, ਮੈਂ ਤਾਂ ਪੈ ਜਾਵਾਂ ਫਿਰ ਜਾ ਕੇ ਅੰਦਰ।
ਕਿਵੇਂ?
ਮੈਂ ਅੰਦਰ ਜਾ ਕੇ ਪੈ ਜਾਵਾਂ ਫਿਰ।
ਹਾਂ ਹਾਂ, ਲੈ, ਕੋਈ ਚੱਕਰ ਹੀ ਨਹੀਂ ਆਵੇ।
ਕੱਖ ਤਾਂ ਹੀ ਲੈ ਕੇ ਆਉਣੇ ਹੁਣ ਜਾ ਕੇ ਵੱਢ ਕੇ।
ਮੈਂ ਹੀ ਵੱਢ ਲਿਆਣੇ, ਦੇਖੀ।
ਗੁੱਡ ਗੁੱਡ, ਸ਼ਾਬਾਸ਼।
ਵੱਢ ਕੇ ਕੱਖ ਲਿਆੜ ਕੇ, ਮੈਂ ਕੱਖ ਵੱਢ ਲੈਣੇ ਨੇ। ਮੈਨੂੰ ਆਏ ਵੀ ਨੂੰ ਫਿਰ ਮੈਨੂੰ ਰੋਟੀ ਮਿਲ ਜਣੀ ਨਾ।
ਉਹ ਰੋਟੀ ਤੈਨੂੰ ਮਿਲ ਜੂਗੀ।
ਹਾਂ।
ਰੋਟੀ ਸਵਿੱਗੀ ਵਾਲਿਆਂ ਦੇ ਆਰਡਰ ਕਰ ਦੇਣਾ ਵਾ ਹੁਣ ਕੁਛ ਨਾ ਕੁਛ।
ਹਾਂ, ਠੀਕ ਹੈ।
ਉਹ ਤੇਰੀ ਚਿੱਟੇ ਹੀ ਚਿੱਟੇ ਪੈ ਗਏ ਸਾਰੇ।
ਚੱਲ ਫਿਰ ਕੱਖ ਤਾਂ ਮੈਂ ਅੰਜਲੀ ਨੂੰ ਕਹਿ ਕੇ ਵਢਵਾ ਲੈਣੇ ਆ।
ਉਹ ਬਹਿ ਜਾ, ਤੇਰੀ ਅੰਜਲੀ ਦਾ ਹਫਤਾ ਹੋ ਗਿਆ ਵੱਢ ਕੇ ਜਾਂਦੀ ਨੂੰ। ਹਾਂ, ਅੰਜਲੀ ਤੇਰੀ।
ਅੰਜਲੀ ਵਿਚਾਰੀ ਕੰਮ ਪਰ ਹੁੰਦੀ ਗਈ ਵੀ।
ਉਹ ਪਤਾ ਨਹੀਂ ਕਿੱਥੇ ਫਿਰਦੀ ਹੋਣੀ।
ਉਹ ਜਾਂਦੀ ਹੈ ਕਿਤੇ, ਪਤਾ ਨਹੀਂ ਕਿੱਥੇ ਜਾਂਦੀ ਹੈ। ਆ ਜਿਹੜੇ ਥੈਲੇ ਹੋਰ ਫੀਡ ਵਾਲੇ ਵਿਹਲੇ ਹੋਏ ਆ ਹੁਣ, ਇਹ ਵੀ ਉਹ ਕਰ ਦੇਵਾਂ, ਦੇ ਦੇਵਾਂ ਆਂਟੀ ਨੂੰ, ਦੇ ਆਵਾਂ ਮੈਂ ਚੱਕ ਕੇ।
ਇਹ ਯਾਰ ਇਹਦਾ
ਪੱਲੀਆਂ ਬਣਾਉਣ ਨੂੰ ਪਹਿਲਾਂ ਵੀ ਦਿੱਤੇ ਵੇ ਆ ਪੱਲੀਆਂ ਬਣਾਉਣ ਵਾਸਤੇ।
ਮੈਨੂੰ ਉਹ ਮਿਲੀ ਤੀ ਜਿਹੜੀ ਉਹ ਨਹੀਂ ਹੈ ਬਿੱਟੂ ਦੀ ਮੰਮੀ, ਉਹ ਬਾਹਰੇ ਬਾਹਰ ਘਰ ਹੈ। ਉਹ ਲੱਗੀ ਵੀ ਕੱਲ ਪਰਸੋਂ ਪੱਲੀਆਂ ਬਣਾਉਣ। ਤਾਂ ਮੇਰੇ ਨਾਲ ਗੱਲ ਲੱਗ ਗਈ ਕਰਨ, ਮਹਾਂ ਆਂਟੀ ਤੁਸੀਂ, ਕਹਿੰਦੀ ਮੈਂ ਬਣਾ ਦਿੰਦੀ ਆ ਪੁੱਤ ਪੱਲੀਆਂ। ਮਹਾਂ ਸਾਨੂੰ ਤਾਂ ਪਤਾ ਹੀ ਨਹੀਂ ਤਾਂ। ਕਹਿੰਦੀ ਨਹੀਂ, ਮੈਂ ਬਣਾ ਦਿੰਦੀ ਆ।
ਅੱਛਾ।
ਉਹ ਬੈਠਣਾ ਹੀ ਔਖਾ ਹੋ ਗਿਆ। ਜੇ ਇੱਕ ਵਾਰੀ ਬਹਿ ਗਈ ਫਿਰ ਚਾਹੇ 20 ਪੱਲੀਆਂ ਸਿਉਂ ਕੇ ਉੱਠੇ, ਕਿਉਂਕਿ ਉੱਠ ਕੇ ਖੜੀ ਨਹੀਂ ਹੋ ਹੁਣ ਮੁੜ ਕੇ ਆਪਣੇ ਆਪ ਤੇ।
ਅੱਛਾ।
ਹੋਰ ਕੀ, ਫਿਰ ਦੋ ਬੰਦਿਆਂ ਨੂੰ ਠਾਲਣੀ ਪੈਣੀ ਫੜ ਕੇ, ਠੀਕ ਹੈ। ਇਹਨਾਂ ਨੂੰ ਦੇਣਾ ਉਹਨੇ, ਪੱਲੀਆਂ ਹੀ ਬਣਵਾ ਲਓ ਜਿੰਨੀਆਂ ਬਣਵਾਉਣੀਆਂ ਬੈਠੀ ਬੈਠੀ ਤੇ।
ਓਹੋ।
ਸੱਚੀ ਗੱਲ ਹੈ ਇਹ, ਤੈਨੂੰ ਮਜ਼ਾਕ ਲੱਗਦਾ ਹੋਣਾ, ਗੱਲ ਸੱਚੀ ਹੈ ਮੇਰੀ। ਫਿਰ ਰੇਹੜੀ ਤੋਂ ਤਾਂ ਉਹਨੂੰ ਕੱਖ ਵੱਢਣੇ ਨੂੰ ਤਾਂ ਰੇਹੜੀ ਮੈਂ ਛੱਡ ਕੇ ਆਉਂਦੇ ਉਹ, ਫਿਰ ਟੈਂਪੂ ਮੈਂ ਲੈ ਕੇ ਆਉਂਦੇ ਜਾ ਕੇ। ਸੱਚੀ ਗੱਲ ਹੈ ਯਾਰ, ਕਮਾਲ ਕਰਦੀ ਤੂੰ ਲੈ। ਦੋ ਬੰਦੇ ਉਹਨੂੰ ਛੱਡ ਕੇ ਆਉਂਦੇ ਵਿਚਾਰੇ ਨੂੰ ਕੱਖ ਵੱਢਣ, ਦੋ ਤਿੰਨ ਬੰਦੇ ਲੈਣ ਜਾਂਦੇ। ਠੀਕ ਹੈ।
ਹਾਂ।
ਸੱਚੀ, ਮੈਂ ਝੂਠ ਨਹੀਂ ਬੋਲਦਾ ਹੁੰਦਾ।
ਮੈਂ ਤਾਂ ਕੀ ਨਹੀਂ, ਮੈਨੂੰ ਹਾਸੀ ਵੀ ਤਾਂ ਤਾਂ ਹੀ ਮੈਨੂੰ ਤਾਂ ਤਾਂ ਹੀ ਹਾਸੀ ਇਸੀ ਗੱਲਾਂ ਕਰਕੇ ਆ ਰਹੀ ਹੈ।
ਤੈਨੂੰ ਤਾਂ ਹਾਸੀ ਆਈ ਹੋ ਜਾਣੀ ਭਲਾ। ਉਹੀ ਤਾਂ ਗੱਲ ਹੈ। ਕੱਲ ਰੋਂਦੀ ਸੀ ਆਹੀ ਟਾਈਮ ਬੈਠੀ ਤੂੰ।
ਰੋਂਦੀ ਤਾਂ ਹੈ ਤੀ ਯਾਰ, ਰੋਣਾ ਵੀ ਮੇਰਾ ਸੱਚਾ ਦਾ।
ਹਾਂ, ਦੂਏ ਨੂੰ ਵੀ ਡਰਾ ਦਿੰਨੀ ਫਿਰ, ਜਾਣਾ ਹੈ ਨਹੀਂ ਕਿਸੇ ਨੇ ਦਵਾਈ ਲੈਣ।
ਹਾਂ।
ਬਾਹਰ ਰੌਲਾ ਰੂਲਾ ਪਾ ਕੇ ਚੁੱਪ ਕਰ ਜਾਣਾ।
ਜਾਊਂਗੀ।
ਇੱਕ ਉਹ ਪ੍ਰਸ਼ੰਸਕ ਕਹਿ ਰਿਹਾ ਸੀ ਤੁਹਾਡਾ, ਕਹਿੰਦਾ ਦੱਸੋ ਜੀ ਜੇ ਕੋਈ ਕਸਰ ਕੁਸਰ ਆ, ਦਵਾਈ ਨਹੀਂ ਲੱਗਦੀ, ਹੱਥ ਹੌਲਾ ਹੋ ਜਾਊਗਾ। ਮੈਂ ਕਿਹਾ ਕੋਈ ਨਾ ਭਰਾ, ਮੈਂ ਹੈਗਾ ਹੱਥ ਹੌਲਾ ਕਰਨੇ ਨੂੰ ਆਪੇ ਬਥੇਰਾ।
ਅੱਛਾ, ਅੱਛਾ ਜੀ, ਆਹੋ।
ਸੱਚੀ ਗੱਲ ਹੈ ਯਾਰ।
ਹਾਂ।
ਉਹ ਬੰਦਾ ਹਟੇ ਹੀ ਨਾ। ਮੈਨੂੰ ਕਹਿੰਦਾ, ਮੈਂ ਠੀਕ ਹੈ ਜੀ। ਉਹ ਫੇਰ ਕੋਈ ਕਸਰ ਕੁਸਰ ਦਾ ਦੱਸੋ ਜੀ, ਹੱਥ ਹੌਲਾ ਹੋ ਜਾਊਗਾ। ਮੈਂ ਦੱਸ ਦੂੰਗਾ ਜੀ, ਤੁਸੀਂ ਆਪੇ ਕਰ ਲਓ।
ਹਾਂ।
ਉਹ ਬੰਦਾ ਚੰਗਾ, ਮੈਂ ਸੋਚਿਆ ਮੈਂ ਇਹ ਸਾਲਾ ਚੰਗਾ ਹੱਥ ਹੌਲੇ ਦੇ ਮਗਰ ਪਿਆ ਪਿਆ।
ਉਹ ਜਿਵੇਂ ਕਈਆਂ ਨੂੰ ਵਹਿਮ ਜਿਹਾ ਹੋ ਜਾਂਦਾ ਨਾ ਵੀ ਪਤਾ ਨਹੀਂ ਕੋਈ ਉਹ ਹੋਈ ਨਾ ਹੋਵੇ।
ਉਹ ਕਿਸੇ ਬਾਬੇ ਦਾ ਚੇਲਾ ਹੋਣਾ ਪੱਕਾ ਉਹ।
ਇਹਦੇ ਕਰਕੇ ਹੋ ਜਾਂਦਾ। ਤੇ ਚਲੋ ਮਨਦੀਪ,
ਕੱਖਾਂ ਨੂੰ, ਮੇਰਾ ਕੰਮ ਹੋ ਗਿਆ ਉਹਦੇ ਫਿਨਿਸ਼।
ਮਨਦੀਪ ਤਾਂ ਚਲੇ ਜੀ ਹੁਣ ਆਪਣੇ ਕੱਖਾਂ ਨੂੰ। ਤੇ ਸਹੀ ਗੱਲ ਹੈ, ਕੱਲ੍ਹ ਇਸ ਟਾਈਮ ਨੂੰ ਮੈਨੂੰ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਦਰਦ ਤਕਲੀਫ ਹੋ ਰਹੀ ਥੀ ਤੇ ਬਹੁਤ ਚੀਸਾਂ ਪੈ ਰਹੀਆਂ ਤੀਆਂ ਹੱਥਾਂ 'ਚ।
ਉਹ ਕੀ ਹੋ ਗਿਆ?
ਤੇ ਚਲੋ ਜੀ, ਹੁਣ ਆਪਾਂ ਆਪਣੇ ਕੰਮ ਕਰ ਗਏ ਆ ਜੀ ਨਿਬੜ, ਹੁਣ ਚੱਲੀਏ ਜੀ ਆਪਾਂ ਅੰਦਰ ਨੂੰ। ਤੇ ਅੱਜ ਦੀ ਵੀਡੀਓ ਬਣਾ ਲਈ ਜੀ ਆਪਾਂ ਨੇ ਇੱਥੇ ਤੱਕ ਹੀ, ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਤੁਸੀਂ ਸਾਡੀ ਵੀਡੀਓ ਨੂੰ ਦਿਓ ਬਹੁਤ ਜ਼ਿਆਦਾ ਪਿਆਰ ਤੇ ਧੰਨਵਾਦ ਜੀ।